ਮੇਰੀ ਦਿੱਲੀ ਗੌਰਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਆ, ਇਹ ਜਿਹੜਾ ਤੁਸੀਂ ਦੁਬਾਰੇ ਪੰਜਾਬ ਨੂੰ ਲੁੱਟਣ ਦਾ ਨਵਾਂ ਤਰੀਕਾ ਲੱਭਿਆ ਵਾ, ਲੈਂਡ ਪੂਲਿੰਗ ਵਾਲਾ ਮਸਲਾ ਜਿਹੜਾ ਤੁਸੀਂ ਖੜਾ ਕੀਤਾ ਨਵਾਂ, ਤੇ ਇਹ ਉਹੀ ਕੰਮ ਆ ਜਿਹੜਾ ਇੰਦਰਾ ਨੇ ਪੰਜਾਬ ਦਾ ਪਾਣੀ ਲੁੱਟਣ ਵਾਸਤੇ ਜਿਹੜਾ S Y L ਵਾਲਾ ਉਹਨੇ ਜਿਹੜਾ ਲੈ ਕੇ ਆਇਆ ਲੈ ਕੇ ਆਈ ਸੀਗੀ। ਤੇ ਮੇਰੇ ਹਿਸਾਬ ਨਾਲ ਦਿੱਲੀ ਨੂੰ ਜਿਹੜਾ ਨਾ ਵੀ ਜਦੋਂ ਪਿਛਲੀ ਵਾਰਾਂ ਪੰਜਾਬ ਨੇ ਮੋਢਿਆਂ ਤੋਂ ਕਹੀਆਂ ਲਾਹ ਕੇ ਤੇ ਜਦੋਂ ਸੰਤਾਲੀਆਂ ਰੱਖੀਆਂ ਸੀ ਨਾ, ਤੇ ਮੇਰੇ ਹਿਸਾਬ ਨਾਲ ਹੱਲੇ ਉਹ ਭੁੱਲਿਆ ਨੀ ਗਾ। ਸਾਡੇ ਘਰਾਂ 'ਚ ਦੀਵੇ ਬਲਣ ਨਾ ਬਲਣ, ਦੀਵਾਲੀ ਤੁਸੀਂ ਵੀ ਨਹੀਂ ਵੇਖਦੇ। ਤੇ ਇਹ ਸੱਥਰ ਇਕੱਲੇ ਸਾਡੇ ਘਰਾਂ 'ਚ ਨਹੀਂ ਕੋਈ ਵਿਛਣੇ, ਤੇ ਇਹਦਾ ਸੇਕ ਦਿੱਲੀ ਤੱਕ ਜਾਊਗਾ। ਉਹ ਤੇ ਨਾਲ ਜਿਹੜੇ ਉਹਨਾਂ ਦੇ ਭਾਵੇਂ ਕਿਸੇ ਨੇ ਫੀਤਾ ਕਿਉਂ ਨਹੀਂ ਫੜਿਆ, ਭਾਵੇਂ ਉਹਨਾਂ ਦਾ ਡਰਾਈਵਰ ਆ, ਵੀ ਕੋਈ ਵੀ ਐਸਾ ਬੰਦਾ ਜਿਹੜਾ ਵੀ ਇਸ ਪ੍ਰੋਜੈਕਟ ਦੇ ਨਾਲ ਜੁੜਿਆ ਹੋਊਗਾ ਨਾ, ਇਹਨਾਂ ਦੇ ਪਿੱਛੇ ਇਹਨਾਂ ਦਾ ਖੁਰਾ ਖੋਜ ਕਰਕੇ ਘਰਾਂ 'ਚੋਂ ਲੱਭ ਲੱਭ ਕੇ ਅਸੀਂ ਟਾਰਗੇਟ ਕਰਾਂਗੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰੀ ਦਿੱਲੀ ਗੌਰਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ, ਜਿਹੜੀ ਦਿੱਲੀ ਦੀ ਇਸ ਸਮੇਂ ਹੱਥ ਟੋਕਾ ਬਣੀ ਆ ਪੰਜਾਬ ਨੂੰ ਲੁੱਟਣ ਵਾਸਤੇ ਤੇ ਕੁੱਟਣ ਵਾਸਤੇ, ਮਾਨ ਸਰਕਾਰ ਨੂੰ ਇਹ ਚੇਤਾਵਨੀ ਆ ਕਿ ਇਹ ਜਿਹੜਾ ਤੁਸੀਂ ਦੁਬਾਰੇ ਪੰਜਾਬ ਨੂੰ ਲੁੱਟਣ ਦਾ ਨਵਾਂ ਤਰੀਕਾ ਲੱਭਿਆ ਵਾ, ਲੈਂਡ ਪੂਲਿੰਗ ਵਾਲਾ ਮਸਲਾ ਜਿਹੜਾ ਤੁਸੀਂ ਖੜਾ ਕੀਤਾ ਨਵਾਂ, ਤੇ ਇਹ ਉਹੀ ਕੰਮ ਆ ਜਿਹੜਾ ਇੰਦਰਾ ਨੇ ਪੰਜਾਬ ਦਾ ਪਾਣੀ ਲੁੱਟਣ ਵਾਸਤੇ ਜਿਹੜਾ S Y L ਵਾਲਾ ਉਹਨੇ ਜਿਹੜਾ ਲੈ ਕੇ ਆਇਆ ਲੈ ਕੇ ਆਈ ਸੀਗੀ ਫਾਰਮੂਲਾ, ਤੇ ਉਹਦੇ ਤੋਂ ਬਾਅਦ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਜਿਹੜੀ ਹੈਗੀ ਹੈਗੀ ਇਹਦੀ ਬੇਅੰਤ ਦੀ ਗੌਰਮੈਂਟ ਬੇਅੰਤੇ ਦੀ ਸੀਗੀ, ਉਹਨੇ ਕੰਮ ਕੀਤਾ ਸੀਗਾ, ਤੇ ਉਹ ਕੰਮ ਉਸੇ ਰਾਹ ਦੇ ਉੱਤੇ ਹੁਣ ਭਗਵੰਤ ਮਾਨ ਸਰਕਾਰ ਤੁਰ ਪਈ ਆ। ਤੇ ਪੰਜਾਬ ਇਹ ਜਿੰਨਾ ਚਿਰ ਨਹੀਂ ਨਾ ਬੋਲਦਾ, ਉਨਾ ਚਿਰ ਇੱਥੇ ਸ਼ਾਂਤੀ ਆ। ਤੇ ਜੇ ਪੰਜਾਬ ਇੱਕ ਵਾਰ ਖੜਾ ਹੋ ਗਿਆ ਨਾ, ਤੇ ਮੇਰੇ ਹਿਸਾਬ ਨਾਲ ਦਿੱਲੀ ਨੂੰ ਜਿਹੜਾ ਨਾ ਵੀ ਜਦੋਂ ਪਿਛਲੀ ਵਾਰਾਂ ਪੰਜਾਬ ਨੇ ਮੋਢਿਆਂ ਤੋਂ ਕਹੀਆਂ ਲਾਹ ਕੇ ਤੇ ਜਦੋਂ ਸੰਤਾਲੀਆਂ ਰੱਖੀਆਂ ਸੀ ਨਾ, ਤੇ ਮੇਰੇ ਹਿਸਾਬ ਨਾਲ ਹੱਲੇ ਉਹ ਭੁੱਲਿਆ ਨੀ ਗਾ। ਤੇ ਜੇ ਦੁਬਾਰੇ ਇਹਨਾਂ ਨੇ ਉਹ ਦੌਰ ਦੁਹਰਾਉਣਾ ਵਾ ਤੇ ਇਹ ਗੌਰਮੈਂਟ ਦੀ ਮਰਜ਼ੀ ਆ। ਤੇ ਜਿਹੜਾ ਲੈਂਡ ਪੂਲਿੰਗ ਵਾਲਾ ਮਸਲਾ ਵਾ, ਇਹ ਕਾਗਜ਼ਾਂ 'ਤੇ ਪਾਸ ਕਰ ਦੋਗੇ, ਅਖੀਰ ਜਿਹੜਾ ਇਹ ਬਣਨਾ ਵਾ ਪ੍ਰੋਗਰਾਮ, ਆਪਣਾ ਪਲਾਨ ਜਿਹੜਾ ਇਹਨੂੰ ਜਦੋਂ ਗਰਾਊਂਡ ਦੇ ਉੱਤੇ ਲਾਗੂ ਕਰਨਾ ਵਾ, ਕਰਨਾ ਤੇ ਇੱਥੇ ਪੰਜਾਬ ਆ ਕੇ ਪੈਣਾ ਵਾ। ਉਹ ਉੱਥੇ ਪਾਸ ਤੇ ਹੋ ਗਈ ਸੀਗੀ ਕਾਗਜ਼ਾਂ ਦੇ ਵਿੱਚ, ਤੇ ਇਹ ਉਸਾਰੀ ਤੇ ਅਖੀਰ ਗਰਾਊਂਡ ਤੇ ਆ ਕੇ ਹੋਣੀ।